ਦੇ ਜਾਣਗੇ।
ਗੋਪੀ ਜੀ, ਹਰ ਸਾਲ ਨਵਾਂ ਕੁਝ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਸ ਵਾਰ ਕੁਝ ਹੈ ਨਵਾਂ ਜਾਂ ਬੱਚਿਆਂ ਦੇ ਲਈ ਕੁਝ ਇਹੋ ਜਿਹੀ ਓਪਰਚੁਨਿਟੀ ਜਿਹਦੇ ਨਾਲ ਉਹ ਅੱਗੇ ਕੁਝ ਕਰ ਸਕਣ ਜਾਂ ਫਿਰ?
ਇਸ ਵਾਰੀ ਜੀ ਨਵਾਂ ਏਦਾਂ ਹੈ ਜੀ ਕਿ ਬੱਚਿਆਂ ਲਈ ਆਪਾਂ ਤਕਰੀਬਨ ਤਕਰੀਬਨ ਸੀਨਸ ਜਿਹੜੇ ਹੈਗੇ ਆ, ਨਵੀਂ ਦਿੱਲੀ ਤੋਂ ਸਪੈਸ਼ਲ ਅਸੀਂ ਡਰੈਸਸ ਲੈ ਕੇ ਆ ਰਹੇ ਹਾਂ ਬੱਚਿਆਂ ਵਾਸਤੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਹਰ ਸਾਲ ਡਰੈਸਸ ਫਟ ਜਾਂਦੀਆਂ, ਕਈ ਵਾਰੀ ਕੁਝ ਬੱਚੇ ਚੰਚਲ ਤਾਂ ਹੁੰਦੇ ਆ ਜੀ, ਉਹਨਾਂ ਦੇ ਫਟ ਵੀ ਜਾਂਦੀ ਹੈ। ਤਾਂ ਇਸ ਵਾਰੀ ਦਿੱਲੀ ਤੇ ਸਾਰਾ ਹੀ ਟੋਟਲ A to Z concept ਲੈ ਕੇ ਜਾਏਗਾ ਬੱਚੇ ਵਾਸਤੇ, ਸਾਰਾ ਕੁਝ ਕਨਸੈਪਟ ਬੱਚੇ ਵਾਸਤੇ ਲੈ ਕੇ ਜਾਇਆ ਜਾਏਗਾ।
ਰਾਣਾ ਜੀ, ਬੱਚਿਆਂ ਨੂੰ ਮੋਟੀਵੇਟ ਕਰਨ ਦੇ ਲਈ ਪਿਛਲੀ ਵਾਰ ਵੀ ਕਾਫੀ ਗਿਫਟ ਕੱਢੇ ਗਏ ਸੀਗੇ, ਕਿ ਇਸ ਵਾਰ ਵੀ ਯੋਜਨਾ ਬਣਾਈ ਗਈ ਹੈ ਵੀ ਇਸ ਵਾਰ ਵੀ ਬੱਚਿਆਂ ਨੂੰ ਗਿਫਟ ਦਿੱਤੇ ਜਾਣਗੇ ਜੋ ਕਿ ਸਵਾਲਾਂ ਦੇ ਜਵਾਬ ਦੇਣਗੇ?
ਜੀ ਬਿਲਕੁਲ ਜੀ, ਇਹ ਤੁਹਾਡੀ ਬਹੁਤ ਅੱਛੀ ਗੱਲ ਲੱਗੀ ਮੈਨੂੰ। ਪਿਛਲੀ ਵਾਰ ਵੀ ਆਪਾਂ ਨੇ ਕਰੀ ਸੀਗੀ, ਇਸ ਵਾਰ ਵੀ ਗਿਫਟ ਕੱਢੇ ਜਾਣਗੇ। ਉਹ ਜਿਹੜੇ ਸਾਡੇ ਮੇਨ ਸੰਸਥਾਵਾਂ ਦੇ ਪ੍ਰਧਾਨ ਨੇ ਹੁੰਦੇ, ਜਿਕਣਾ ਆਪਣੇ ਪਰਸ਼ੁਰਾਮ ਮੰਦਿਰ ਦੇ ਬ੍ਰਾਹਮਣ ਸਭਾ ਦੇ ਪ੍ਰਧਾਨ ਜੀ ਸ਼ੇਸ਼ਾ ਅੰਕਲ ਜੀ, ਉਹਨਾਂ ਕੰਨੀ ਤੋਂ ਵੀ ਗਿਫਟ ਦੇ ਜਾਂਦੇ ਆ, ਗੁਪਤਾ ਟੈਂਟ ਹਾਊਸ ਕੰਨੀ ਤੋਂ ਵੀ ਗਿਫਟ ਦੇ ਜਾਂਦੇ ਆ। ਪ੍ਰਸ਼ਨ ਦਾ ਜਵਾਬ ਜੋ ਸਹੀ ਤਰੀਕੇ ਨਾਲ ਪ੍ਰਭੂ ਸ਼੍ਰੀ ਰਾਮ ਜੀ ਦੀ ਲੀਲਾ ਦੇਖ ਕੇ ਅਸੀਂ ਉਸ ਦੇ ਵਿੱਚ ਕੋਈ ਅਸੀਂ ਪ੍ਰਸ਼ਨ ਪੁੱਛਦੇ ਨੇ, ਉਹ ਜੋ ਬੱਚੇ ਉਸ ਚੀਜ਼ ਦੇ ਪ੍ਰੇਰਿਤ ਹੋ ਕੇ ਬੱਚੇ ਦਾ ਉੱਤਰ ਦਿੰਦੇ, ਸਹੀ ਉੱਤਰ ਦਿੰਦੇ ਆ, ਤੇ ਅਸੀਂ ਉਹਨੂੰ ਗਿਫਟ ਦੇ ਨਾਲ ਉਹਨੂੰ ਪ੍ਰਮਾਣਿਤ ਕਰਦੇ ਨੇ ਜੀ। ਹਾਂਜੀ, ਅਸੀਂ ਤੋਂ ਆਪਣੇ ਬਾਊਂਸਰਸ ਵੀ ਐਡ ਕੀਤੇ ਹੈ, ਪਰਸਨਲੀ ਬਾਊਂਸਰਸ ਵੀ ਐਡ ਕੀਤੇ ਹੈ, ਕਿਉਂਕਿ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗਾ ਕਿ ਇਸ ਵਾਰੀ ਜੋ ਰਾਮਲੀਲਾ ਦਾ ਮੰਚਨ ਲੜਕੀਆਂ ਦੁਆਰਾ ਵੀ ਕੀਤਾ ਜਾਏਗਾ, ਲੜਕੀਆਂ ਵੀ ਇਸ ਟਾਈਮ ਪੂਰੀ ਮਤਲਬ ਕਿ ਉਤਸ਼ਾਹ ਦੇ ਨਾਲ ਇਸ ਰਾਮਲੀਲਾ ਕਮੇਟੀ ਦੇ ਪ੍ਰਤੀ ਆਪਣੇ ਫਰਜ਼ ਨਿਭਾ ਰਹੇ ਨੇ, ਪ੍ਰਭੂ ਸ਼੍ਰੀ ਰਾਮ ਜੀ ਲਈ ਆਪਣੀ ਸੇਵਾ ਨਿਭਾ ਰਹੇ ਨੇ। ਤੇ ਇਸ ਵਾਰ ਜੋ ਲੜਕੀਆਂ ਹੋਏਗੀ, ਚੰਡੀਗੜ੍ਹ ਦੀ ਥੀਏਟਰ ਦੀ ਲੜਕੀਆਂ ਹੈ ਜੀ, ਉਹ ਸਪੈਸ਼ਲੀ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਜਿੰਨੇ ਵੀ ਸਾਡੇ ਚੰਡੀਗੜ੍ਹ ਦੇ ਸਾਡੇ ਪ੍ਰਧਾਨ ਨੇ, ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਸੀਗੀ ਕਿ ਬੇਟਾ ਜੀ, ਜੋ ਵੀ ਮਤਲਬ ਕਿ ਅਗਰ ਬੱਚਿਆਂ ਵੀ ਮਤਲਬ ਕਿ ਅਗਰ ਕੋਈ ਲੇਡੀਜ਼ ਰੋਲ ਕਰਨਾ ਚਾਹੁੰਦਾ ਹੈ, ਤੁਸੀਂ ਰਾਮਲੀਲਾ ਕਮੇਟੀ ਦੇ ਵਿੱਚ ਕਰਾ ਸਕਦੇ ਨੇ। ਕਿਉਂਕਿ ਤੁਹਾਨੂੰ ਇੱਕ ਗੱਲ ਦੱਸਣਾ ਚਾਹੂੰਗਾ, ਕਿਉਂਕਿ ਜੈਂਟਸ ਤੇ ਰੋਲ ਜੋ ਹੁੰਦਾ ਲੇਡੀਜ਼ ਦਾ, ਉਹ ਥੋੜਾ ਜਿਹਾ ਕਿਸੇ ਤਰੀਕੇ ਨਾਲ ਪ੍ਰੋਪਰ ਮਤਲਬ ਕਿ ਦਿਖਾਇਆ ਨਹੀਂ ਜਾਂਦਾ। ਜੋ ਲੇਡੀਜ਼ ਰੋਲ ਹੈ, ਉਹ ਲੇਡੀਜ਼ ਨੂੰ ਲੇਡੀਜ਼ ਹੀ ਰੋਲ ਕਰਨਾ ਚਾਹੀਦਾ ਹੈ। ਮੈਂ ਤਾਂ ਆਹੀ ਗੱਲ ਤੁਹਾਨੂੰ ਹੱਥ ਜੋੜ ਕੇ ਕਹੂੰਗਾ ਕਿ ਸਭ ਨੇ ਸਾਡਾ ਸਾਥ ਦੇਣਾ ਜੀ, ਸਾਡੀ ਕੁਰਾਲੀ ਸ਼ਹਿਰ ਨਿਵਾਸੀ ਦਾ ਸਾਥ ਦੇਣਾ ਜੀ।
ਧੰਨਵਾਦ।
ਠੀਕ ਹੈ।